ਤਾਂ ਸੰਗਰੂਰ ਦੇ ਪਿੰਡ ਮੁੰਸ਼ੀਵਾਲਾ ਵਿਖੇ ਅੱਜ ਪਿੰਡ ਦੇ ਖੇਡ ਗਰਾਊਂਡ ਦੇ ਵਿੱਚੋਂ ਦਲਿਤ ਵਰਗ ਦੇ ਨਾਲ ਸੰਬੰਧਿਤ ਇੱਕ 24 ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਤੇ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਪਿੰਡ ਮੁੰਸ਼ੀਵਾਲਾ ਦੇ ਸਾਬਕਾ ਪੰਚ ਕੁਲਦੀਪ ਸਿੰਘ ਨੇ ਦੱਸਿਆ ਕਿ ਉਸਦੇ ਚਾਚੇ ਦਾ ਲੜਕਾ ਗੁਰਜੀਤ ਸਿੰਘ ਪੁੱਤਰ ਸ਼ਿੰਦਾ ਸਿੰਘ, ਜੋ ਕਿ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ, ਰੋਜ਼ਾਨਾ ਦੀ ਤਰ੍ਹਾਂ ਸ਼ਾਮ ਨੂੰ ਰੋਟੀ ਖਾ ਕੇ ਸੈਰ ਕਰਨ ਦੇ ਲਈ ਘਰੋਂ ਬਾਹਰ ਗਿਆ ਤੇ ਪੂਰੀ ਰਾਤ ਘਰ ਵਾਪਸ ਨਹੀਂ ਆਇਆ। ਕੁਲਦੀਪ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਉਹਨਾਂ ਦੇ ਪਿੰਡ ਦੇ ਕੁਝ ਵਿਅਕਤੀ ਜਦੋਂ ਸਵੇਰੇ ਸੈਰ ਕਰਨ ਦੇ ਲਈ ਪਿੰਡ ਦੇ ਖੇਡ ਗਰਾਊਂਡ ਵਿਖੇ ਜਾਂਦੇ ਨੇ, ਤਾਂ ਉਹਨਾਂ ਨੇ ਦੇਖਿਆ ਕਿ ਗਰਾਊਂਡ ਦੇ ਵਿੱਚ ਇੱਕ ਦਰਖਤ ਦੇ ਨਾਲ ਇੱਕ ਨੌਜਵਾਨ ਦੀ ਲਾਸ਼ ਲਟਕ ਰਹੀ ਸੀ। ਜਦੋਂ ਉਹਨਾਂ ਨੇੜੇ ਜਾ ਕੇ ਦੇਖਿਆ ਤਾਂ ਲਾਸ਼ ਉਸਦੇ ਚਾਚੇ ਦੇ ਲੜਕੇ ਗੁਰਜੀਤ ਸਿੰਘ ਦੀ ਨਿਕਲੀ ਹੈ। ਉਕਤ ਵਿਅਕਤੀ ਦੇ ਵੱਲੋਂ ਇਸ ਘਟਨਾ ਦੀ ਸੂਚਨਾ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਤਾਂ ਪੁਲਿਸ ਪਾਰਟੀ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਪੁਲਿਸ ਚੈੱਕ ਪੋਸਟ ਚੰਨੋ ਦੇ ਇੰਚਾਰਜ ਥਾਣੇਦਾਰ ਸੁਖਪਾਲ ਸਿੰਘ ਦੇ ਨਾਲ ਗੱਲਬਾਤ ਕਰਨ ਉੱਤੇ ਉਹਨਾਂ ਦੱਸਿਆ ਕਿ ਮਾਮਲਾ ਆਤਮ ਹੱਤਿਆ ਦਾ ਹੀ ਜਾਪਦਾ ਹੈ। ਇਸ ਲਈ ਪੁਲਿਸ ਦੇ ਵੱਲੋਂ ਇਸ ਸੰਬੰਧੀ 174 ਦੀ ਕਾਰਵਾਈ ਕਰਦਿਆਂ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ ਜਾ ਰਿਹਾ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਆ ਜੀ ਇਹ।
ਕੀ ਕੰਮ ਕਰਦਾ ਸੀ ਜੀ?
ਇਹ ਇੱਕ ਮਸ਼ੀਨ ਤੇ ਲੱਗਿਆ ਸੀ ਕੰਮ, ਜਿਹੜਾ ਗੱਠਾਂ ਮਸ਼ੀਨਾਂ ਨੇ ਇੱਥੇ ਮਾਰਦੇ ਸੀ।
ਹਾਂ, ਸਵੇਰੇ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਜੀ ਇਹ ਗੱਲ?
ਸਾਨੂੰ ਤਾਂ 6, 6:30 ਵਜੇ ਪਤਾ ਲੱਗਾ ਜੀ।
ਕਿਹਨੇ ਆ ਕੇ ਦੱਸਿਆ ਤੇ ਕੀ ਗੱਲਬਾਤ ਹੋਈ?
ਜਿਹੜਾ ਉੱਥੇ ਮੁੰਡੇ ਘੁੰਮਦੇ ਫਿਰਦੇ, ਉਹਨਾਂ ਦੱਸਿਆ ਸੀਗਾ ਵੀ ਮੁੰਡਾ ਪਿਆ ਪਿਆ ਵੀ ਦੇਖੋ ਕਿਵੇਂ ਆ ਕਿਵੇਂ ਨਹੀਂ।
ਠੀਕ ਹੈ ਜੀ।
ਤਾਂ ਪਤਾ ਲੱਗਾ ਸਾਨੂੰ।
ਕੋਈ ਸ਼ੱਕ ਸ਼ੁਬਾ ਹੋਵੇ ਕਿਸੇ ਦਾ ਕੋਈ ਮਾੜੀ ਮੋਟੀ?
ਨਾ ਸ਼ੱਕ ਸ਼ੁਬਾ ਸਾਡੇ ਕੋਲ ਖਾਲੇ ਖਾਈ ਨਹੀਂ ਇਹ ਦਿਖਾਈ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਜੀ ਵੀ ਇਹਦਾ ਮਸਲਾ ਲਾਉਣਾ ਚਾਹੀਦਾ ਜੀ ਕਿਵੇਂ ਆ।
ਹਾਂ, ਤੁਹਾਨੂੰ ਇਹ ਲੱਗਦਾ ਕੋਈ ਉਹਨੇ ਆਤਮ ਹੱਤਿਆ ਕਰੀ ਹੈ ਜਾਂ ਕੋਈ ਹੋਰ ਲੱਗਦਾ?
ਨਾ ਜੀ ਨਾ।
ਕੀ ਨਾਮ ਹੈ ਜੀ?
ਮੇਰਾ ਨਾਮ ਗੋਰਾ ਸਿੰਘ ਹੈ ਜੀ।
ਗੋਰਾ ਜੀ, ਕੀ ਘਟਨਾ ਹੋਈ ਹੈ, ਕੀ ਗੱਲ ਹੈ?
ਘਟਨਾ ਜੀ, ਇਹ 28 29 ਸਾਲ ਦਾ ਨੌਜਵਾਨ ਮੁੰਡਾ ਜੀ, ਗੁਰਜੀਤ ਸਿੰਘ ਇਹਦਾ ਨਾਂ ਸੀ।
ਬਾਪ ਦਾ ਨਾਂ ਕੀ ਹੈ ਜੀ?
ਬਾਪ ਦਾ ਨਾਂ ਸੰਦਾ ਸਿੰਘ ਜੀ।
ਠੀਕ ਹੈ ਜੀ।
ਤੇ ਇਹ ਸਵੇਰੇ ਪਿੰਡ ਦੇ ਕੁਝ ਬੰਦੇ ਸੈਰ ਕਰਨ ਆਏ ਸੀ। ਇਹ ਮੁੰਡੇ ਦੀ ਲਾਸ਼ ਇੱਥੇ ਲਮਕੀ ਦੇਖੀ ਗਰਾਊਂਡ ਦੇ ਵਿੱਚ ਤੇ ਪਿੰਡ ਦੇ ਸਰਪੰਚ ਨੂੰ ਦੱਸਿਆ ਗਿਆ ਵੀ ਡੈੱਡ ਬੋਡੀ ਹੈ, ਲਾਸ਼ ਲਟਕੀ ਪਈ ਹੈ ਗਰਾਊਂਡ ਦੇ ਵਿੱਚ। ਪਿੰਡ ਦੇ ਸਰਪੰਚ ਨੇ ਪੁਲਿਸ ਬੁਲਾਈ ਹੈ। ਪੁਲਿਸ ਬੁਲਾ ਕੇ ਮੁਲਾਜ਼ਮਾਂ ਨੇ ਆ ਕੇ ਲਾਸ਼ ਕਸਟਡੀ 'ਚ ਲੈ ਕੇ ਹਸਪੀਟਲ ਸੰਗਰੂਰ ਭੇਜਤੀ ਪੋਸਟਮਾਰਟਮ ਵਾਸਤੇ।
ਕੀ ਨਾਮ ਹੈ ਜੀ?
ਗੁਰਜੀਤ ਹੈ ਜੀ।
ਕੀ ਗੱਲ ਹੋਈ ਹੈ ਜੀ ਅੱਜ ਸਵੇਰੇ?
ਗੱਲ ਤਾਂ ਅੱਗੇ ਉਹਦਾ ਰਾਤ ਅੱਗੇ ਆਉਂਦਾ ਸੀ ਉਹ 10 11 ਵਜੇ।
ਠੀਕ ਹੈ ਜੀ।
ਮੈਂ ਕਹਿ ਕਰਾਂ ਗੁਰਜੀਤ ਗੱਡੀ ਉਧਰ ਖੜਾਉਂਦਾ ਸੀ ਚਾਚੀ ਸਵਰਨੋ ਕੇ ਬਾਹਰ ਮੂਹਰੇ। ਮੈਂ ਗੁਰਜੀਤ ਗੱਡੀ ਨਾ ਲਿਆਇਆ ਕਰ ਪੁੱਤ ਤੂੰ ਓਏ, ਨਾਲੇ ਮੈਂ ਹਨੇਰੇ ਨਾ ਆਇਆ ਕਰ। ਕਹਿੰਦਾ ਕੋਈ ਨਾ। ਰਾਤ ਤਾਂ ਉਹ 9 ਕੁ ਵਜੇ ਆ ਗਿਆ ਸੀ ਜੀ।
ਕੀ ਕੰਮ ਕਰਦੇ ਸੀ ਜੀ ਉਹ?
ਉਹ ਕਾਲੇ ਝਾੜ ਵਾਲੇ ਮੁੰਡੇ ਨਾਲ ਲੱਗਿਆ ਹੋਇਆ ਸੀ।
ਕਾਹਦੇ, ਕਿਹੜੀ ਫੈਕਟਰੀ ਜੀ?
ਜਿਹੜੇ ਗੱਠਾਂ ਜਿਹੀਆਂ ਬਣਾਉਂਦੇ ਨੇ ਮਸ਼ੀਨਾਂ ਬਈ, ਇਹ ਸਵਾਰਨ ਜਾਂਦੇ ਤੇ।
ਠੀਕ ਹੈ ਜੀ।
ਮੈਂ ਕਿਹਾ ਗੁਰਜੀਤ ਰੋਟੀ ਖਾ ਲੈ ਤੂੰ। ਕਹਿੰਦਾ ਰੋਟੀ ਮੈਂ ਖਾਨਾ ਕਹਿੰਦਾ।
ਮੈਂ ਕਿਹਾ ਉਹ ਫੋਨ ਜੇ ਉਹਨੂੰ ਮਾਂ ਦੁੱਧ ਪੀਆ, ਦੁੱਧ ਪੀ ਲੈ ਪੁੱਤ। ਮਾਂ ਤੂੰ, ਮੈਂ ਕਿਹਾ ਮੈਂ ਤਾਂ ਪੈਣੀ ਆ। ਕਹਿੰਦਾ ਚੱਲ ਪੈ ਜਾ ਤੂੰ। ਕਹਿੰਦਾ ਟੀਕਾ ਟੂਕਾ ਲਵਾ ਲਈ ਤੀ ਤੈਨੇ? ਮੈਂ ਦਿਨ ਚ ਬਿਮਾਰ ਹੋ ਰਹੀ ਸੀ। ਮੈਂ ਕਿਹਾ ਹਾਂ, ਮੈਂ ਲਵਾ ਲਿਆ ਤੇ। ਹਾਏ, ਮਹਾਂ ਗੁਰਜੀਤ ਦੁੱਧ ਪੀ ਲੈ, ਰੋਟੀ ਖਾ ਲੈ। ਉਹਨੂੰ ਫੋਨ ਜੇ ਆਏ ਨੇ ਬਾਈ ਦੋ ਤਿੰਨ, ਦੋ ਤਿੰਨ ਫੋਨ ਜੇ ਆਏ, ਦੇਖੀ ਗਿਆ ਫੋਨ ਜੇ ਦੇਖੀ ਗਿਆ ਕਾਂਸ ਤੇ ਮੈਨੂੰ ਆ ਰਾਤ 9 ਕੁ ਵਜੇ ਬਾਈ।
ਸਵੇਰੇ ਕਿ ਰਾਤ ਨੂੰ? ਅੱਛਾ ਜੀ।
9 ਕਰੀ ਜਦ ਮੈਂ ਕਿਹਾ ਮਹਾ ਉਹ ਬਾਹਰ ਨੂੰ ਆ ਗਿਆ, ਉਦੋਂ ਬਾਅਦ ਨਹੀਂ ਫੇਰ ਉਹ ਆਇਆ। ਮੈਂ 10 ਕੁ ਵਜੇ ਜਦ ਮੈਂ ਕਿਹਾ ਉਹਨੂੰ ਮਾਮ ਨੂੰ, ਮਾਮਾ ਮਨ ਗੁਰਜੀਤ ਆਇਆ ਨਹੀਂ ਹੋਏ, ਕਿੱਥੇ ਆ? ਮਹਾ ਕਹਿੰਦਾ ਉਧਰ ਨਾ ਵਗ ਗਿਆ ਹੋਵੇ ਉਹ ਮੁੰਡਿਆਂ ਲਵੇ, ਬੱਬੂ ਚੂੜੇ ਉਹਦੇ ਮੁੰਡੇ ਲਵੇ, ਬੱਬੂ ਤੇ ਲਵੇ। ਮੈਂ ਦਵਿੰਦਰ ਨੇ ਨਾ ਕਿਤੇ ਮੈਂ ਫੋਨ ਫਾਨ ਕਰ ਲਿਆ ਹੋਵੇ, ਮੈਂ ਉੱਥੇ ਨਾ।